ਅੱਜ ਬਰਨਾਲਾ ਦੇ ਵਿੱਚ ਇੱਕ ਬਹੁਤ ਬੜਾ ਭਿਆਨਕ ਹਾਦਸਾ ਹੋਇਆ, ਜਿਸ ਦੇ ਵਿੱਚ ਕਿ ਤਕਰੀਬਨ ਬੱਸ ਦੇ ਵਿੱਚ ਇਕਤਾਲੀ ਸਵਾਰੀਆਂ ਦੱਸੀਆਂ ਜਾ ਰਹੀਆਂ ਹਨ, ਜਿਨ੍ਹਾਂ ਨੂੰ ਕਿ ਤਿੰਨ ਸਵਾਰੀਆਂ ਦੀ ਮੌਕੇ 'ਤੇ ਮੌਤ ਹੋ ਚੁੱਕੀ ਹੈ ਅਤੇ ਛੇ ਨੂੰ ਬਾਹਰ ਰੈਫਰ ਕਰ ਦਿੱਤਾ ਹੈ। ਬਾਕੀ ਸਵਾਰੀਆਂ ਦਾ ਬਰਨਾਲਾ ਦੇ ਹਸਪੀਟਲ ਵਿੱਚ ਇਲਾਜ ਚੱਲ ਰਿਹਾ ਹੈ। ਮਿਲੀ ਜਾਣਕਾਰੀ ਅਨੁਸਾਰ ਇਹ ਬੱਸ ਸਵੇਰੇ ਹੋ ਰਹੀ ਮਹਾਂ ਪੰਚਾਇਤ ਲਈ ਰਵਾਨਾ ਹੋਈ ਸੀ, ਜਿੱਥੇ ਕਿ ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨ ਇਹਦੇ ਵਿੱਚ ਬੈਠੇ ਹੋਏ ਸਨ। ਇਹ ਅੱਜ ਬਰਨਾਲਾ ਚੰਡੀਗੜ ਨੈਸ਼ਨਲ ਹਾਈਵੇਅ ਦੇ ਉੱਪਰ ਹੋਇਆ, ਜਿਹਦੇ ਵਿੱਚ ਬਾਕੀਆਂ ਦੇ ਹਾਲਾਤ ਗੰਭੀਰ ਦੱਸੇ ਜਾ ਰਹੇ ਹਨ। ਮਿਲੀ ਜਾਣਕਾਰੀ ਅਨੁਸਾਰ ਜਿੱਥੇ ਪ੍ਰਸ਼ਾਸਨ ਵੱਲੋਂ ਆਪਣੀਆਂ ਟੀਮਾਂ ਗਠਿਤ ਕਰ, ਤਸਵੀਰਾਂ ਵਿੱਚ ਦੇਖ ਸਕਦੇ ਹੋ, ਦੱਸਿਆ ਜਾ ਰਿਹਾ ਕਿ ਬੱਸ ਦੀ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਸੀ, ਜਿਸ ਦੇ ਕਾਰਨ ਜਦੋਂ ਬੱਸ ਡਿਵਾਈਡਰ ਦੇ ਨਾਲ ਟਕਰਾਈ ਤਾਂ ਪੰਜ ਛੇ ਪਲਟੀਆਂ ਖਾ ਕੇ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਨੈਸ਼ਨਲ ਹਾਈਵੇ ਉੱਤੇ ਬੱਸ ਜੋ ਕਿ ਪਲਟੀ ਹੈ, ਲੋਕ ਤੇ ਆਮ ਲੋਕ ਵੀ ਖੜੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਾਬਲ ਜਾਰੀ ਸੀ ਅਤੇ ਮੌਕੇ ਦੀ ਜਾਣਕਾਰੀ ਅਨੁਸਾਰ ਇਹ ਬੱਸ ਉਗਰਾਹਾਂ ਯੂਨੀਅਨ ਦੇ ਆਗੂਆਂ ਸਾਹਿਬਾਨਾਂ ਨੇ ਦੱਸੀ ਜਾ ਰਹੀ ਹੈ, ਜਿੱਥੇ ਕਿ ਉਗਰਾਹਾਂ ਯੂਨੀਅਨ ਦੀ ਇਹ ਬੱਸ ਸੀ, ਜੋ ਕਿ ਉਗਰਾਹਾਂ ਧਾਮ ਦੇ ਵਿੱਚ ਹੋ ਰਹੀ ਮਹਾਂਪੰਚਾਇਤ ਲਈ ਰਵਾਨਾ ਹੋਈ ਸੀ। ਅਤੇ ਮਿਲੀ ਜਾਣਕਾਰੀ ਅਨੁਸਾਰ ਜਿੱਥੇ ਕਿ ਜ਼ਖਮੀਆਂ ਦੇ ਇਲਾਜ ਬਰਨਾਲਾ ਹਸਪੀਟਲ 'ਚ ਚੱਲ ਰਹੇ ਹਨ। ਇਸ ਹਾਦਸੇ ਵਿੱਚ ਹੋਏ ਜ਼ਖਮੀਆਂ ਨੇ ਬਤਾਇਆ ਕਿ ਜਿੱਥੇ ਧੁੰਦ ਦਾ ਪੈ ਰਹੀ ਸੀ, ਜਿਸ ਦੇ ਨਾਲ ਇਹ ਡਿਵਾਈਡਰ ਜ਼ਿਆਦਾ ਦੇਖਣ ਦੇ ਵਿੱਚ ਕੋਈ ਕਾਰਨ ਰਹੇ। ਤਕਰੀਬਨ ਤੀਹ ਪੈਂਤੀ ਸਵਾਰੀਆਂ ਦੇ ਕਾਫੀ ਚੋਟਾਂ ਲੱਗੀਆਂ ਹਨ। ਦੇਖਦੇ ਹਾਂ, ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ। ਬੱਸ ਵਿੱਚ ਬੈਠੇ ਮੁਸਾਫਰ ਅਤੇ ਐਸਐਮਓ ਅਤੇ ਪੁਲਿਸ ਪ੍ਰਸ਼ਾਸਨ ਨੇ ਕੀ ਕਿਹਾ, ਤਸਵੀਰਾਂ ਵਿੱਚ ਦੇਖ ਸਕਦੇ ਹੋ। ਕਰੈਨ ਦੇ ਨਾਲ ਹੈਲਡਰਾ ਲਿਆਂਦਾ ਗਿਆ, ਬੱਸ ਨੂੰ ਸਿੱਧਾ ਕਰਕੇ ਨੈਸ਼ਨਲ ਹਾਈਵੇ ਨੂੰ ਸਾਫ਼ ਕੀਤਾ ਰਿਹਾ, ਕਿਉਂਕਿ ਧੁੰਦ ਦੇ ਕੋਹਰੇ ਦੇ ਕਾਰਨ ਹੋਰ ਵੀ ਕੋਈ ਬੜਾ ਹਾਦਸਾ ਹੋ ਸਕਦਾ ਸੀ। ਕਿਉਂਕਿ ਧੁੰਦ ਦੇ ਕਾਰਨ ਜਿੱਥੇ ਆਮ ਹਾਦਸੇ ਹੋ ਰਹੇ ਹਨ, ਉੱਥੇ ਆਮ ਲੋਕਾਂ ਨੂੰ ਪ੍ਰਸ਼ਾਸਨ ਵੱਲੋਂ ਵੀ ਅਪੀਲ ਕੀਤੀ ਜਾਂਦੀ ਹੈ ਵੀ ਜਿਹੜੀ ਰਫ਼ਤਾਰ ਹੈ ਬਹੁਤ ਧੀਮੀ ਰੱਖੀ ਜਾਵੇ, ਕਿਉਂਕਿ ਧੁੰਦ ਦੇ ਵਿੱਚ ਕਈ ਵਾਰ ਕੋਈ ਚੀਜ਼ਾਂ ਨਹੀਂ ਨਜ਼ਰ ਆਉਂਦੀਆਂ।
ਕੀ ਨਹੀਂ ਕੱਢ ਲਈ ਆਪਣੀ ਹੈਂਡ ਬ੍ਰੇਕ ਨਾਲ ਲੱਗੇ ਹੁਣ ਇਹਨੂੰ ਕਹ।
ਕੋਈ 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 ਗੱਲ ਨਹੀਂ, ਕੀ ਹੋ ਗਿਆ?
ਜੱਟ ਹੋਈ ਸਾਨੂੰ ਕੀ ਸਾਨੂੰ ਕੀ
ਉਹ ਤਾਂ ਬੱਸ ਤੇ ਉਹਦਾ ਨੰਬਰ ਲਿਖਿਆ ਹੋਇਆ
ਐਸ ਚ ਮੇਰੇ ਚਲੀ ਗਈ।
ਇਹਦਾ ਨਾਮ ਜਸਪ੍ਰੀਤ ਹੈ? ਨਹੀਂ।
ਆ ਉੱਪਰ ਟੰਗ ਦੇ ਦੋਨੇ।
ਵਾਪਰੀ ਆ ਪੂਰੀ।
ਮੈਂ ਹਾਕਮ ਸਿੰਘ, ਕੋਠੇ ਢਾਲੀਵਾਲ, ਇੱਥੋਂ ਲੋਕਲ ਹੀ ਰਹਿਣ ਵਾਲੇ ਅਸੀਂ, ਤੇ ਇਹ ਕੋਠੇ ਗੁਰੂ ਕੋ ਤੋਂ ਚੱਲੇ ਸੀਗੇ। ਉਗਰਾਹਾਂ ਕਿਸਾਨ ਯੂਨੀਅਨ ਦੀ ਗੱਡੀ ਸੀ ਇਹ, ਸਾਰੇ ਕੋਠੇ ਗੁਰੂ ਦੀ ਸੀਗੀ ਸੰਗਤ ਜਿਹੜੀ ਇਹਦੇ ਵਿੱਚ ਸੀਗੀ, ਚੱਲੀ ਸੀ। ਇੱਥੇ ਅੱਜ ਉਹ ਰੈਲੀ ਆ ਟੋਹਾਣੇ, ਉੱਥੇ ਚੱਲੇ ਸੀ। ਪਰ ਜੋ ਇਹ ਪੁਲ ਆਗਾ, ਇਹ ਪੁਲ ਬਣਨ ਵਿੱਚ ਹੀ ਨੁਕਸ ਪਿਆ ਹੋਇਆ ਗਾ। ਇਹ ਅਸੀਂ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਪੁਲ ਦੇ ਉੱਤੇ ਜ਼ਰੂਰ ਗੌਰ ਕਰੀ ਜਾਵੇ। ਇਹ ਪਹਿਲਾ ਐਕਸੀਡੈਂਟ ਨਹੀਂ ਹੋਇਆ ਇੱਥੇ ਵੀ ਪਹਿਲਾ ਐਕਸੀਡੈਂਟ ਹੋਇਆ। ਪਿਛਲੇ ਵੀ ਪੁਲਿਸ ਤੋਂ ਰਿਕਾਰਡ ਕਢਾ ਕੇ ਦੇਖੇ ਜਾਣ ਕਿੰਨੇ ਕੇਸ ਇੱਥੇ ਹੋਏ ਪਏ ਨੇ, ਵੀ ਇੱਥੇ ਤੀਜੇ ਦਿਨ, ਹਰੇਕ ਆਏ ਤੀਜੇ ਦਿਨ ਇੱਥੇ ਗੱਡੀ ਦਾ, ਕਾਰ ਦਾ, ਟਰੱਕ ਦਾ ਐਕਸੀਡੈਂਟ ਹੁੰਦਾ। ਇਹ ਪੁਲ ਬਣਨ ਦੇ ਵਿੱਚ ਜ਼ਿਆਦਾ ਗੋਲਾਈ 'ਚ ਬਣਿਆ ਹੋਇਆ, ਇਹਨੂੰ ਦੁਬਾਰੇ ਸੁਧਾਰ ਕੇ ਬਣਾਇਆ ਜਾਵੇ, ਇਹਦੇ ਉੱਤੇ ਗੌਰ ਕਰੀ ਜਾਵੇ। ਪਰ ਅੱਜ ਜੋ ਨੁਕਸਾਨ ਹੋਇਆ ਉਹ ਬਹੁਤ ਵੱਡਾ ਹੋਇਆਗਾ, ਤੇ ਉਹ ਬਾਜੀ ਬਾਅਦ 'ਚ ਪਤਾ ਲੱਗੂਗਾ।
ਜਿਸ ਤਰ੍ਹਾਂ ਕਿ ਪੁਲਿਸ ਵੱਲੋਂ ਕਿਹਾ ਜਾ ਰਿਹਾ ਵੀ ਬੱਸ ਬਹੁਤ ਤੇਜ਼ ਸੀ।
ਨਹੀਂ, ਬੱਸ ਦੇਖੋ ਤੇਜ਼ ਤਾਂ ਚੱਲਦੀਆਂ ਨੇ ਗੱਡੀਆਂ, ਤੇਜ਼ ਤਾਂ ਚੱਲਦੀਆਂ ਨੇ, ਪਰ ਜਿਹੜਾ ਮੋੜ ਆ ਜ਼ਿਆਦਾ ਕਾਰਨ ਮੋੜ ਦਾ ਪੈਂਦਾ ਇੱਕਦਮ ਜਿਹੜਾ ਮੋੜ ਆ। ਬਾਕੀ ਦਾ ਪਿੱਛੇ ਕੋਈ ਬੋਰਡ ਨਹੀਂ ਲੱਗਿਆ ਹੋਇਆ, ਉੱਥੇ ਉਹਨਾਂ ਨੂੰ ਲਾਲ ਬੱਤੀ ਲਾਉਣੀ ਚਾਹੀਦੀ ਆ ਬਕਾਇਦਾ, ਚਾਰਜ ਵਾਲੀ ਬੱਤੀ ਲੱਗੀ ਹੋਵੇ, ਉਹ ਹਰ ਵਕਤ ਜਗਦੀ ਰਹੇ ਉੱਥੇ। ਉਹਦੇ ਤੇ ਉਹ ਜਗਦਾ ਬੁਝਦਾ ਹੋਵੇ ਵੀ ਸੰਗਰੂਰ ਪਟਿਆਲਾ, ਇੱਧਰਲੇ ਪਾਸੇ ਬਠਿੰਡਾ, ਉੱਥੇ ਕੋਈ ਸਾਈਨ ਬੋਰਡ ਨਹੀਂ ਲੱਗਿਆ ਹੋਇਆ। ਜਿਹੜਾ ਵੱਡਾ
ਕਿੰਨੀ ਦੇਰ ਚ ਐਂਬੂਲੈਂਸਾਂ ਪਹੁੰਚ ਗਈਆਂ ਸੀ?
ਐਂਬੂਲੈਂਸਾਂ ਪਹੁੰਚ ਗਈਆਂ ਸੀ ਬਹੁਤ, ਅੱਧੇ ਘੰਟੇ 'ਚ ਐਂਬੂਲੈਂਸਾਂ ਪਹੁੰਚ ਗਈਆਂ ਸਾਰੀਆਂ, ਤੇ ਪ੍ਰਸ਼ਾਸਨ ਨੇ ਤਾਂ ਬਹੁਤ ਹਿੰਮਤ ਕਰੀ ਆ। ਤੇ ਅਸੀਂ ਵੀ ਜੋ ਲੋਕਲ ਕੋਠਾਂ ਅਸੀਂ ਟਰੈਕਟਰ ਲੈ ਕੇ ਆਏ, ਜਰਕ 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 ਬੰਦੇ ਕੱਢੇ ਆ ਕੇ ਆਉਣ ਬਚਾਉਣ ਦੀ ਬਹੁਤ ਕੋਸ਼ਿਸ਼ ਕਰੀ, ਪਰ ਜੋ ਸੱਟ ਵੱਜ ਗਈ ਉਹਦਾ ਤਾਂ ਹੁਣ ਕੋਈ ਉਹ ਨਹੀਂ ਨਾ ਹੋ ਸਕਦਾ, ਉਹ ਤਾਂ ਜੋ ਪ੍ਰਮਾਤਮਾ ਦੇ ਹੱਥਾਂ ਉਹੀ ਹੋਣਾ ਸੀ। ਪਰ ਇਹ ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਆ ਵੀ ਇਹ ਪੁਲ ਤੇ ਜ਼ਰੂਰ ਗੌਰ ਕਰੀ ਜਾਵੇ, ਲਾਜ਼ਮੀ ਇਹਨੂੰ ਸੁਧਾਰ ਕਰਿਆ ਜਾਵੇ, ਇਹ ਐਕਸੀਡੈਂਟ ਹੋਣੋਂ ਬਚਾਇਆ ਜਾਵੇ। ਜੇ ਸਾਡੀ ਗੱਲ ਗਲਤ ਹੋਵੇ ਤਾਂ ਪੁਲਿਸ ਤੋਂ ਰਿਕਾਰਡ ਕਢਾ ਕੇ ਦੇਖਿਆ ਵੀ ਕਿੰਨੇ ਇੰਸੀਡੈਂਟ ਹੋ ਗਏ ਠੀਕ ਹੈ ਇਹ ਤੋਂ ਪਹਿਲਾਂ।
ਠੀਕ ਹੈ ਜੀ।
ਬਾਈ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਸਵੀਰ ਸਿੰਘ ਜੀ।
ਹਾਂ, ਕੀ ਕਹਿਣਾ ਚਾਹੁੰਦੇ ਜਿਹੜਾ ਐਕਸੀਡੈਂਟ ਹੋਇਆ ਵੱਡਾ ਜੀ?
ਕਹਿਣ ਦਾ ਤਾਂ ਮਾਮਲਾ ਇਹਦੇ ਤੇ ਐਕਸੀਡੈਂਟ ਆ ਜੀ, ਦੇਖੋ ਅਚਨਚੇਤ ਘਟਨਾ ਕੋਈ ਵੀ ਹੋ ਸਕਦੀ ਆ, ਪਰ ਨੁਕਸਾਨ ਹੈਗਾ, ਠੀਕ ਹੈ ਨਾ।
ਹਾਂਜੀ,
ਇਹ ਇਹ ਅਸੀਂ ਤਾਂ ਇਹ ਕਹਾਂਗੇ ਵੀ ਜੋ ਸੜਕਾਂ ਦਾ ਪ੍ਰਬੰਧ ਹੈ, ਇਹ ਪ੍ਰਬੰਧ 'ਚ ਇਹੋ ਜਿਹਾ ਕੁਛ ਹੀ ਆ, ਠੀਕ ਹੈ ਨਾ। ਉਹਦੇ ਕਰਕੇ ਅਚਨਚੇਤ ਘਟਨਾਵਾਂ ਵਾਪਰਦੀਆਂ ਵਾਪਰ ਗਈ ਹੈ। ਸਾਨੂੰ ਐਂ ਲੱਗਾ ਵੀ ਵਿਸ਼ੇਸ਼ ਤੌਰ ਤੇ ਮੈਨੂੰ ਮੌਕੇ ਤੇ, ਕਿਉਂਕਿ ਮੈਂ ਬੈਕ ਸਾਈਡ ਸੀ, ਐਂ ਨਹੀਂ ਦਿਖਿਆ, ਪਰ ਵਿਸ਼ੇਸ਼ ਤੌਰ ਤੇ ਕਿਸੇ ਦੀ ਗਲਤੀ ਨੋਟ ਨਹੀਂ ਹੋਈ ਜਿੰਨੀ ਕਿ ਇੱਥੋਂ ਸੁਣੀ ਸੁਣਾਈ ਗੱਲ ਹੈ।
ਕਿੱਥੋਂ ਕਿੱਧਰ ਨੂੰ ਜਾ ਰਹੇ ਸੀਗੇ?
ਇਹ ਕੋਠੇ ਗੁਰੂ ਤੋਂ ਜਾ ਰਹੀ ਸੀਗੀ ਜੀ ਬੱਸ ਟੋਹਾਣਾ।
ਓਕੇ।
ਹਾਂਜੀ ਹਾਂਜੀ।
ਕਿਹੜੀ ਜਥੇਬੰਦੀ ਦੇ ਨਾਲ?
ਬੀਕੇ ਯੂ ਏਕਤਾ ਉਗਰਾਹਾਂ ਜੀ।
ਕਿੰਨੇ ਜਣੇ ਸਵਾਰ ਸੀਗੇ ਜੀ ਇਹਦੇ?
ਇਹਦੇ ਚ ਲਗਭਗ ਸੀਗੇ ਜੀ ਪੰਜਾਹ ਕੁ।
ਕਿੰਨੇ ਜਣੇ ਸੱਟਾਂ ਹੈਗੀਆਂ ਜੀ?
ਸੱਟਾਂ ਤਾਂ ਕਾਫੀ ਗੰਭੀਰ ਆ ਜੀ, ਹੁਣ ਐ ਨਹੀਂ ਕਹਿ ਸਕਦੇ, ਹਲੇ ਪੱਕਾ ਪਤਾ ਨਹੀਂ ਲੱਗਿਆ।
ਤੇ ਮੌਤ ਕਿੰਨੇ ਦੀ ਹੋਈ ਹੈਗੀ ਹੈ ਇਹਦੇ?
ਅਜੇ ਇਹ ਵੀ ਕਲੀਅਰ ਨਹੀਂ, ਇੱਕੋ ਹੀ ਆ ਮੇਰੇ ਖਿਆਲ 'ਚ।
ਇਹ ਮਾਤਾ ਜੀ ਦੀ ਕੀ ਨਾਮ ਹੈ ਜੀ ਇਹਨਾਂ ਦਾ?
ਸ਼ਾਇਦ, ਹਾਂ। ਨਾ ਨਹੀਂ ਜੀ ਮੇਰੇ ਹਲੇ ਧਿਆਨ 'ਚ, ਹਲੇ ਅਸੀਂ ਦੇਖ ਰਹੇ ਹਾਂ ਕਿਉਂਕਿ ਇੱਕ ਵਾਰੀ ਦਾ ਫੋਨ ਹੀ ਉਲਝਾਈ ਬੈਠਾ ਜਿੰਨਾ ਤਾਜ਼ੀ ਘਟਨਾ ਹੋਣ ਕਰਕੇ।
ਜ਼ਖਮੀ ਕਿੰਨੇ ਕਾ ਕੁੱਲ ਕੋਈ ਪਤਾ ਹੋਵੇ ਜੀ ਅੰਦਾਜ਼ਾ?
ਜ਼ਖਮੀ ਕਾਫੀ ਆ ਜੀ, ਲਗਭਗ ਥੋੜੀਆਂ ਬਹੁਤੀਆਂ ਤਾਂ ਸਾਰਿਆਂ ਦੇ ਹੋਣਗੀਆਂ, ਪਰ ਐਂ ਹੈਗੇ ਵੀ ਵਿੱਚ ਗੰਭੀਰ ਵੀ ਹੋਣਗੇ ਕੁਛ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਨਰੈਣ ਦੱਤ।
ਪੂਰਾ?
ਪ੍ਰਧਾਨ ਇਨਕਲਾਬੀ ਕੇਂਦਰ ਪੰਜਾਬ।
ਅ, ਇਹ ਅੱਜ ਇੱਕ ਐਕਸੀਡੈਂਟ ਹੋਇਆ ਜੀ, ਕਿੱਥੇ ਹੋਇਆ ਤੇ?
ਇਹ ਐਕਸੀਡੈਂਟ ਕਾਫਲਾ ਭਾਰਤੀ ਕਿਸਾਨ ਏਕਤਾ ਉਗਰਾਹਾਂ ਦੇ ਸਾਥੀ ਪਿੰਡ ਕੋਠਾ ਗੁਰੂ ਤੋਂ ਟੋਹਾਣਾ ਜਾ ਰਹੇ ਸੀ। ਅੱਜ ਕਿਸਾਨ ਮਹਾਪੰਚਾਇਤ ਹੈ ਉੱਥੇ, ਤੇ ਸੋਲਪੱਤੀ ਦੇ ਨੇੜੇ ਆ ਕੇ ਬੱਸ ਪਲਟ ਗਈ ਹੈ। ਉਹ ਬਹੁਤ ਦੁਖਦਾਈ ਐਕਸੀਡੈਂਟ ਹੈ। ਉਹਦੇ ਵਿੱਚ ਜਿੰਨੀ ਸਾਨੂੰ ਜਾਣਕਾਰੀ ਮਿਲੀ ਹੈ ਉਹਦੇ ਮੁਤਾਬਕ ਤਿੰਨ ਮੌਤਾਂ ਹੋ ਗਈਆਂ ਨੇ। ਉਹ ਤਿੰਨ ਮੌਤਾਂ ਬੇਹੱਦ ਦੁਖਦਾਈ ਨੇ। ਇਹ ਬਹੁਤ ਵੱਡਾ ਸਾਡੀ ਕਿਸਾਨ ਲਹਿਰ ਵਾਸਤੇ, ਮਜ਼ਦੂਰ ਲਹਿਰ ਵਾਸਤੇ ਵੱਡਾ ਘਾਟਾ ਹੈ। ਮੈਂ ਇਸ ਵਕਤ ਇੰਨੇ ਕਹਿ ਸਕਦਾ ਕਿ ਇਸ ਵਕਤ ਸੇਵਾਵਾਂ ਦੇਣ ਦੇ ਲਈ ਸਿਵਲ ਹਸਪਤਾਲ 'ਚ ਅਸੀਂ ਮੌਜੂਦ ਹਾਂ, ਸਾਰੀ ਜਨਤਾ ਮੌਜੂਦ ਹੈ, ਸਾਰੀਆਂ ਜਥੇਬੰਦੀਆਂ ਮੌਜੂਦ ਨੇ, ਡਾਕਟਰ ਸਾਹਿਬਾਨ ਮੌਜੂਦ ਨੇ, ਡਾਕਟਰੀ ਅਮਲਾ ਮੌਜੂਦ ਹੈ। ਪਰ ਫਿਰ ਵੀ ਜਿੰਨਾ ਭੈੜਾ ਐਕਸੀਡੈਂਟ ਹੈ, ਮੈਂ ਸਾਰੇ ਸਾਥੀਆਂ ਨੂੰ ਇਹ ਬੇਨਤੀ ਕਰਦਾ ਕਿ ਜਿੰਨੇ ਵੀ ਸਾਥੀ ਇਸ ਸਮੇਂ ਇਸ ਦੁਖਦਾਈ ਘਟਨਾ ਦੇ ਵਿੱਚ ਮਦਦ ਲਈ ਆ ਸਕਦੇ ਆ, ਸਿਵਲ ਹਸਪਤਾਲ ਪਹੁੰਚਣ, ਕਿਉਂਕਿ ਬਹੁਤ ਸਾਰੇ ਮਰੀਜ਼ਾਂ ਨੂੰ ਸ਼ਿਫਟ ਕਰਨਾ ਪੈ ਰਿਹਾ। ਵੱਡੀ ਗਿਣਤੀ 'ਚ ਮਰੀਜ਼ ਜਿਨ੍ਹਾਂ ਨੂੰ ਨਿਊਰੋ ਦੀ ਲੋੜ ਹੈ ਉਹ ਸ਼ਿਫਟ ਕੀਤੇ ਜਾ ਚੁੱਕੇ ਨੇ। ਇਸ ਕਰਕੇ ਮੈਂ ਸਮੁੱਚੀ ਲੋਕਾਈ ਨੂੰ ਇਹ ਬੇਨਤੀ ਕਰਦਾ ਕਿ ਜਿੱਡਾ ਵੱਡਾ ਹਾਦਸਾ ਵਾਪਰਿਆ, ਸਾਡੀ ਉਹਨਾਂ ਜਿੱਥੇ ਪਰਿਵਾਰਾਂ ਦੇ ਨਾਲ ਹਮਦਰਦੀ ਹੈ, ਜਿਹੜੇ ਕਿਸਾਨ ਘੋਲ ਦੇ ਆਪਣੇ ਲਈ ਨਹੀਂ ਜਾ ਰਹੇ, ਸਗੋਂ ਕਿਸਾਨੀ ਮੰਗਾਂ ਦੇ ਲਈ, ਜਿਹੜਾ ਕਿਸਾਨੀ ਘੋਲ ਹੈ ਉਹਦੇ ਲਈ ਅੱਜ ਕਿਸਾਨ ਮਹਾਪੰਚਾਇਤ ਦੇ ਵਿੱਚ ਟੋਹਾਣਾ ਸ਼ਾਮਲ ਹੋਣ ਲਈ ਜਾ ਰਹੇ ਸਨ। ਮੈਂ ਤੁਹਾਨੂੰ ਸਾਰਿਆਂ ਨੂੰ ਜਿੱਥੇ ਤੱਕ ਵੀ ਆਵਾਜ਼ ਜਾਂਦੀ ਹੈ ਸਾਰਿਆਂ ਨੂੰ ਜ਼ਰੂਰ ਅਪੀਲ ਕਰਦਾ ਕਿ ਇਸ ਵਕਤ ਜਿੱਥੇ ਵੀ ਤੁਸੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਰਜੀਤ ਸਿੰਘ, ਮੈਨੇਜਰ ਸੁਰਜੀਤ ਸਿੰਘ, ਗੁਰਦੁਆਰਾ ਬਾਬਾ ਗੰਦਾ ਸਿੰਘ ਬਰਨਾਲਾ।
ਅੱਜ ਤੁਸੀਂ ਹਸਪੀਟਲ ਖੜੇ ਹੋ, ਐਕਸੀਡੈਂਟ ਹੋਇਆ, ਕੀ ਕਹਿਣਾ?
ਦੇਖੋ ਜੀ, ਅੱਜ ਬਹੁਤ ਹੀ ਮੰਦਭਾਗੀ ਦੁਖਦਾਈ ਜਿਹੜੀ ਘਟਨਾ ਇਹ ਵਾਪਰੀ ਹੈ ਤੇ ਜਦੋਂ ਸਾਨੂੰ ਪਤਾ ਲੱਗਿਆ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪਰਮਜੀਤ ਸਿੰਘ ਖਾਲਸਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੂੰ ਫੋਨ ਗਿਆ ਵੀ ਇਹ ਐਕਸੀਡੈਂਟ ਹੋਇਆ, ਤਾਂ ਬਹੁਤ ਸਾਰੇ ਜਿਹੜੇ ਜ਼ਖਮੀ ਹੋਏ ਨੇ ਅਤੇ ਦੋ ਤਿੰਨ ਡੈੱਥਾਂ ਇੱਥੇ ਮੌਤਾਂ ਹੋ ਚੁੱਕੀਆਂ ਨੇ। ਅਸੀਂ ਉਸੇ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਕਿਉਂਕਿ ਵੱਡੀ ਗਿਣਤੀ ਜਿਹੜੇ ਕਿਸਾਨ ਇਹ ਹਸਪਤਾਲ ਪਹੁੰਚੇ ਹੋਏ ਆ, ਉਹਨਾਂ ਲਈ ਗੁਰੂ ਕਾ ਲੰਗਰ ਲੈ ਕੇ ਆਏ ਹਾਂ ਤਾਂ ਕਿ ਜੋ ਕਿਸਾਨ ਵੀਰਾਂ ਦੀ ਜਿੰਨੀ ਮਦਦ ਹੋ ਸਕੇ ਉਹ ਅਸੀਂ ਕਰ ਸਕੀਏ।
ਤੁਹਾਡੇ ਮੁਤਾਬਕ ਮੌਤ ਹੋਈ ਹੈ ਕਿੰਨੇ?
ਦੇਖੋ, ਤਿੰਨ ਇੱਥੋਂ ਪਤਾ ਲੱਗਿਆ ਵੀ ਤਿੰਨ ਦੀ ਮੌਤ ਹੋ ਚੁੱਕੀ ਹੈ ਅਤੇ ਲਗਭਗ ਇਕਤਾਲੀ ਦੇ ਕਰੀਬ ਜਿਹੜੇ ਨੇ ਉਹ ਜ਼ਖਮੀ ਨੇ ਅਤੇ ਦਸ ਜਾਣੇ ਜਿਹੜੇ ਉਹ ਜ਼ਿਆਦਾ ਸੀਰੀਅਸ ਇੱਥੇ ਹੈਗੇ ਨੇ।
ਐਡਵੋਕੇਟ ਜਸਵੀਰ ਸਿੰਘ ਖੇੜੀ ਆ ਜੀ। ਮੈਨੂੰ ਸਾਡੇ ਬਾਈ ਕੁਲਦੀਪ ਕਾਲਾ ਢਿੱਲੋਂ ਜੀ ਜੋ ਐਮ ਐਲ ਏ ਨੇ, ਉਹਨਾਂ ਨੇ ਕਾਲ ਕੀਤੀ। ਸਾਨੂੰ ਪਤਾ ਲੱਗਿਆ ਏਰੀਏ ਦੇ ਵਿੱਚ ਤਾਂ ਉਹਦੇ ਵਿੱਚ ਤਕਰੀਬਨ ਜਿਹੜੇ ਛੇ ਵਿਅਕਤੀ ਸੀਗੇ, ਉਹ ਤਾਂ ਕਾਫੀ ਸੀਰੀਅਸ ਇੰਜਰੀਡ ਨੇ, ਜਿਨ੍ਹਾਂ ਨੂੰ ਭੇਜਿਆ ਗਿਆ, ਰੈਫਰ ਕੀਤਾ ਗਿਆ ਹਸਪੀਟਲ ਵੱਲੋਂ, ਔਰ ਇੱਥੇ ਤਿੰਨ ਮੌਤਾਂ ਨੇ ਜਿਹੜੀਆਂ ਹੋ ਚੁੱਕੀਆਂ ਨੇ। ਔਰ ਜਿਹੜੀ ਵੱਡੀ ਗੱਲ ਹੈਗੀ ਕਿ ਜਿਹੜਾ ਇੱਥੇ ਬਾਕੀ ਪੈਂਤੀ ਚਾਲੀ ਬੰਦੇ ਸੀਗੇ, ਉਹ ਵੀ ਜਵਾੜੇ ਸੀ, ਆਹ ਕਾਲਰ ਸੀਗਾ, ਕਾਫੀ ਚੀਜ਼ਾਂ ਨੇ ਜਿਹੜੀਆਂ ਉਹਦੀਆਂ ਹੱਡੀਆਂ ਟੁੱਟੀਆਂ ਨੇਗੀਆਂ। ਸੋ ਜਿਹੜਾ ਪ੍ਰਬੰਧ ਹੈਗਾ ਇਸ ਹਸਪੀਟਲ ਵੱਲੋਂ ਵਧੀਆ ਕੀਤਾ ਗਿਆ ਅਤੇ ਪੂਰਨ ਤੌਰ 'ਤੇ ਜਿਹੜਾ ਦੇਖ ਰੇਖ ਆ ਜਿਹੜੀ ਇਸ ਏਰੀਏ ਇੱਥੋਂ ਇੱਥੋਂ ਪੂਰਨ ਤੌਰ 'ਤੇ ਜਿਹੜੀ ਫੁੱਲ ਹੋ ਰਹੀ ਆ, ਅਤੇ ਜਿਹੜੇ ਬੰਦੇ ਜਿਨ੍ਹਾਂ ਦੀਆਂ ਸੱਟਾਂ ਜ਼ਿਆਦਾ ਵੱਜੀਆਂ ਨੇ, ਲੇਡੀਜ਼ ਦੇ ਵੱਜੀਆਂ ਨੇ, ਉਹਨਾਂ ਨੂੰ ਇੱਥੋਂ ਜ਼ਿਆਦਾ ਰੈਫਰ ਕੀਤਾ ਗਿਆ ਹੈਗਾ।
ਹਾਂਜੀ ਐਸਐਮਓ ਸਾਹਿਬ, ਜਿਹੜਾ ਐਕਸੀਡੈਂਟ ਹੋਇਆ ਇੱਥੇ ਡਾਕਟਰੀ ਟੀਮ ਵੱਲੋਂ ਕਿਸ ਤਰ੍ਹਾਂ ਦਾ ਪ੍ਰਬੰਧ ਰਹੇ?
ਐਕਸੀਡੈਂਟ ਹੋਣ ਦੇ ਟਾਈਮ 'ਤੇ ਹੀ ਸਾਨੂੰ ਨਾ ਉਹ ਮੌਕੇ 'ਤੇ ਸਾਡਾ ਇੱਕ ਵਾਰਡ ਅਟੈਂਡੈਂਟ ਉੱਥੇ ਉਸ ਰੋਡ 'ਤੇ ਬਾਈ ਚਾਂਸ ਸੀਗਾ, ਉਹਨੂੰ ਉਸੇ ਵੇਲੇ ਪਤਾ ਲੱਗ ਗਿਆ, ਉਹਨੇ ਇਮੀਡੀਏਟਲੀ ਮੈਨੂੰ ਇਨਫੋਰਮ ਕਰਤਾ ਸੀ। ਤਾਂ ਅਸੀਂ ਡਾਕਟਰਾਂ ਦੀ ਟੀਮ ਪਹਿਲਾਂ ਹੀ ਤਿਆਰ ਕਰਕੇ ਰੱਖੀ ਸੀ ਐਮਰਜੈਂਸੀ ਐਕਸੀਡੈਂਟ ਵਿਕਟਮ ਦੇ ਆਉਣ ਤੋਂ ਪਹਿਲਾਂ ਹੀ।
ਤੇ ਜਿਹੜੇ ਹੈਗੇ ਐਂਬੂਲੈਂਸਾਂ ਜਾਂ ਮਤਲਬ ਡਾਕਟਰੀ ਟੀਮ ਜਿਹੜੇ ਹੈਗੇ, ਕਿਸ ਤਰ੍ਹਾਂ ਦਾ ਮਤਲਬ ਤੁਸੀਂ ਅਰੇਂਜਮੈਂਟ ਕੀਤਾ ਹੋਇਆ ਸੀਗਾ?
Ambulances
ਕਿਸ ਤਰ੍ਹਾਂ ਕੀ ਕਿੰਨੇ ਮਰੀਜ਼ ਜ਼ਖਮੀ ਹੋਏ ਹੈ, ਕਿੰਨੇ ਜਿਹੜੇ ਹੈਗੇ ਆ?
forty one forty one total injured ਸੀ, ਜਿਨ੍ਹਾਂ ਚੋਂ ਤਿੰਨ ਦੀ ਡੈਥ ਹੋ ਗਈ ਹੈ, ਛੇ ਪੇਸ਼ੈਂਟਸ ਜ਼ਿਆਦਾ ਸੀਰੀਅਸ ਹੋਣ ਕਰਕੇ ਰੈਫਰ ਕਰ ਦਿੱਤੇ ਅਤੇ ਬਾਕੀ ਦਿਆਂ ਦਾ ਟਰੀਟਮੈਂਟ ਇੱਥੇ ਚੱਲ ਰਿਹਾ।
ਕਿੰਨੇ ਦੀਆਂ ਮੌਤਾਂ ਹੋ ਗਈਆਂ?
ਤਿੰਨ।
ਤਿੰਨ ਦੀਆਂ ਮੌਤਾਂ ਹੋ ਗਈਆਂ ਤੇ ਬਾਕੀ ਕੁੱਲ ਕਿੰਨੇ ਪੇਸ਼ੈਂਟ ਇੱਥੇ ਐਡਮਿਟ ਹੈ?
ਹਾਂਜੀ, ਫੋਰਟੀ ਵਨ ਫੋਰਟੀ ਵਨ ਟੋਟਲ ਸੀਗੇ, ਉਹਨਾਂ 'ਚੋਂ ਤਿੰਨ ਡੈਥ ਹੋ ਗਈ, ਛੇ ਰੈਫਰ ਕਰਤੇ। ਥਰਟੀ ਟੂ ਪੇਸ਼ੈਂਟ ਸਾਡੇ ਕੋਲ ਹੈਗੇ ਸੀ, ਇਹਨਾਂ ਚੋਂ ਅਰਾਊਂਡ ਦਸ ਗਿਆਰਾਂ ਅਸੀਂ ਡਿਸਚਾਰਜ ਵੀ ਕਰ ਚੁੱਕੇ ਹਾਂ। ਜਿਨ੍ਹਾਂ ਦੇ ਫ੍ਰੈਕਚਰ ਵਗੈਰਾ ਨੇ, ਉਹਨਾਂ ਦੇ ਐਕਸਰੇ ਰਿਪੋਰਟਾਂ ਆ ਗਈਆਂ ਨੇ, ਉਹਨਾਂ ਦਾ ਇਲਾਜ ਕਰਕੇ ਉਹਨਾਂ ਨੂੰ ਵੀ ਜਲਦੀ ਛੁੱਟੀ ਦੇ ਦਾਂਗੇ। ਬਾਕੀ ਸਾਰੇ ਸਟੇਬਲ ਹੈ।
ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਪ੍ਰਸ਼ਾਸਨ ਵੱਲੋਂ ਵੀ ਬੜਾ ਵਧੀਆ ਪ੍ਰਬੰਧ ਕੀਤਾ ਗਿਆ ਇੱਥੇ?
ਬਹੁਤ ਵਧੀਆ, ਐਸ ਡੀ ਐਮ ਸਾਹਿਬ ਖੁਦ ਆਏ ਦੇਖਣ ਵਾਸਤੇ, ਸਾਰਾ ਮਰੀਜ਼ਾਂ ਦਾ ਹਾਲ ਚਾਲ ਪੁੱਛਿਆ ਉਹਨਾਂ ਨੇ। ਐਡਮਿਨਿਸਟ੍ਰੇਸ਼ਨ ਵੱਲੋਂ ਸਾਨੂੰ ਪੂਰੀ ਹੈਲਪ ਹੈ। We are very thankful to them.
ਇਹ ਜਿਹੜਾ ਹਾਦਸਾ ਜਿਹੜਾ ਆਪਾਂ ਮੋਗੇ ਵੱਲੋਂ ਬਰਨਾਲੇ ਨੂੰ ਆਉਂਦੇ ਆ, ਬਠਿੰਡਾ ਬਾਈਪਾਸ ਗੋਲ ਕਰਬ ਦੇ ਉੱਪਰ ਹੋਇਆ। ਇੱਕ ਬੱਸ ਕੋਠੇ ਭਾਈ ਕੇ ਕੋਠੇ ਪਿੰਡ ਪਿੰਡ ਦੇ ਸਵਾਰੀਆਂ ਲੈ ਕੇ ਢੁਆਣੇ ਜਾ ਰਹੀ ਸੀ, ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀਆਂ ਸਵਾਰੀਆਂ ਸੀ। ਤੇ ਇਹ ਜਦੋਂ ਗੋਲ ਕਰਬ ਆਉਂਦਾ, ਉੱਥੇ ਬੱਸ ਕੁਛ ਧੁੰਦ ਸੀਗੀ, ਕੁਛ ਕੁ ਗੋਲ ਕਰਬ ਸੀਗਾ, ਸ਼ਾਰਪ ਮੋੜ ਸੀ, ਜਿਸ ਕਰਕੇ ਬੱਸ ਕੁਦਰਤੀ ਅਚਾਨਕ ਪਲਟਣ ਕਰਕੇ ਹਾਦਸਾ ਹੋਇਆ, ਜਿਸ ਵਿੱਚ ਕਰੀਬ ਪੰਜਾਹ ਤੋਂ ਪਚਵੰਜਾ ਸਵਾਰੀਆਂ ਸਨ।
ਕਿੰਨੇ ਡੈਥ ਹੋਈ ਸਰ, ਕਿੰਨੇ ਜ਼ਖਮੀ ਹੋਏ ਤੇ ਕਿੰਨੇ ਡੈਥ ਹੋਈ?
ਇਹ ਜੀ ਮੌਕਾ ਦੇਖਣ ਤੋਂ ਬਾਅਦ ਹੁਣ ਇੱਥੇ ਹਸਪੀਟਲ ਪਹੁੰਚੇ ਆ। ਉੱਥੋਂ ਤਾਂ ਪਹਿਲਾਂ ਇਹ ਸੀਗਾ ਵੀ ਇੱਕ ਬੰਦੇ ਦੀ ਡੈਥ ਹੋਈ ਆ, ਹੁਣ ਇੱਥੇ ਪਤਾ ਲੱਗਿਆ ਰਸਤੇ ਵਿੱਚ ਦੋ ਦੀ ਹੋਰ ਡੈਥ ਹੋ ਗਈ, ਟੋਟਲ ਤਿੰਨ ਦੀ ਡੈਥ ਹੋ ਗਈ ਆ। ਟੋਟਲ ਇਕੱਤੀ ਮਜਰੂਬ ਦਾਖਲ ਹੋਏ ਸੀ, ਜਿਨ੍ਹਾਂ ਵਿੱਚੋਂ ਕੁਝ ਮਜਰੂਬ ਜ਼ਿਆਦਾ ਸੱਟਾਂ ਲੱਗਣ ਕਾਰਨ ਉਹਨਾਂ ਨੂੰ ਵੱਖ-ਵੱਖ ਹਸਪੀਟਲ ਰੈਫਰ ਕਰਤਾ।
ਸਰ, ਪਤਾ ਲੱਗਿਆ ਡੈਥ ਹੋਈ ਹੈ, ਕਿਹੜੇ ਕਿਹੜੀ ਜਥੇਬੰਦੀਆਂ ਦੀ ਹੈ?
ਉਹ ਇੱਕੋ ਜਥੇਬੰਦੀ ਦੇ ਸਾਰੇ ਇੱਕੋ ਪਿੰਡ ਤੋਂ ਸੀ, ਕੋਠਾ ਗੁਰੂ ਕੋ ਭਗਤਾ ਭਾਈ ਕਾ ਬਠਿੰਡਾ ਹੀ ਪੈਂਦਾ, ਇੱਕੋ ਪਿੰਡ ਦੇ ਸਾਰੇ ਸੀਗੇ ਇਹ ਤੇ ਢੋਹਾਣੇ ਚੱਲੇ ਸੀ।
ਕੋਈ ਹਾਦਸੇ ਦਾ ਕਾਰਨ ਪਤਾ ਲੱਗਿਆ ਸਰ ਕੀ ਹੈ?
ਧੁੰਦ ਤੇ ਸ਼ਾਰਪ ਮੋੜ ਹੀ ਲੱਗ ਰਿਹਾ।
ਕਾਬੂ ਹੋ ਕੇ ਬੱਸ ਪਲਟੀ।
ਤੇ ਕਿ- ਕਿਸ ਤਰੀਕੇ ਦੀ ਕਾਰਵਾਈ ਹੈ ਜਿਹੜੀ ਹੁਣ ਕੀਤੀ ਜਾ ਰਹੀ ਹੈ, ਕਿਸ ਤਰੀਕੇ ਦੀ ਪੁਲਿਸ ਪ੍ਰਸ਼ਾਸਨ?
ਫਿਲਹਾਲ ਤਾਂ ਫਸਟ ਏਡ ਦੇ ਕੇ ਸਾਰੇ ਬਜ਼ੁਰਗ ਨੂੰ ਲਿਆਂਦਾ ਗਿਆ, ਟ੍ਰੈਫਿਕ ਖੋਲ੍ਹਿਆ ਗਿਆ ਤੇ ਇਹਨਾਂ ਦਾ ਇਲਾਜ ਦਾ ਪਹਿਲਾਂ ਧਿਆਨ ਦਿੱਤਾ ਜਾ ਰਿਹਾ। ਉਸ ਤੋਂ ਬਾਅਦ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਉਹ ਕੀਤੀ ਜਾਊ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਰਿਸ਼ਭ ਬੰਸਲ, ਐਸਡੀਐਮ ਤਪਾ ਤੇ ਐਸਡੀਐਮ ਬਰਨਾਲਾ।
ਐਸਡੀਐਮ ਸਾਹਿਬ, ਜਿਸ ਤਰ੍ਹਾਂ ਕਿ ਐਕਸੀਡੈਂਟ ਸਵੇਰੇ ਦੋ ਹੋਏ ਆ, ਇਸ ਤੇ ਜਿਹੜੇ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਤੇ ਕੀ ਕੀ ਕਾਰਨ ਰਿਹਾ ਐਕਸੀਡੈਂਟ ਦਾ?
ਅੱਜ ਧੁੰਦ ਬਹੁਤ ਜ਼ਿਆਦਾ ਸੀ ਤੇ ਜੋ ਪੇਸ਼ੈਂਟਸ ਨਾਲ ਗੱਲ ਕਰਕੇ ਦੱਸਿਆ ਜਾ ਰਿਹਾ, ਉਹ ਸਾਰੇ ਪੇਸ਼ੈਂਟਸ ਦਾ ਇੱਕੋ ਕਹਿਣਾ ਕਿ ਡਰਾਈਵਰ ਬਹੁਤ ਤੇਜ਼ੀ ਨਾਲ ਬੱਸ ਚਲਾ ਰਿਹਾ ਸੀ, ਜਿਸ ਕਰਕੇ ਬੱਸ ਡਿਵਾਈਡਰ ਦੇ ਵਿੱਚ ਵੱਜ ਕੇ ਪਲਟ ਗਈ ਤੇ ਬੱਸ ਉਹ ਇੰਨੀ ਤੇਜ਼ ਚਲਾ ਰਿਹਾ ਸੀ ਕਿ ਪਲਟਣ ਤੋਂ ਬਾਅਦ ਵੀ ਕੁਝ ਅੱਗੇ ਜਾ ਕੇ ਰੁਕੀ, ਜਿਹਦੇ ਨਾਲ ਬਹੁਤ ਜ਼ਿਆਦਾ ਸੱਟਾਂ ਲੱਗੀਆਂ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਪੇਸ਼ੈਂਟਸ ਇੱਕ ਦੂਜੇ ਦੇ ਉੱਤੇ ਗਿਰੇ, ਤਾਂ ਜਿਸ ਕਰਕੇ ਅਰਾਊਂਡ ਇਕਤਾਲੀ ਬੰਦੇ ਜ਼ਖਮੀ ਹੋਏ, ਜਿਨ੍ਹਾਂ ਵਿੱਚੋਂ ਤਿੰਨ ਦੀ ਮੌਕੇ ਤੇ ਹੀ ਮੌਤ ਹੋ ਗਈ। ਛੇ ਬੰਦੇ ਸੀਰੀਅਸ ਕੰਡੀਸ਼ਨ ਦੇ ਵਿੱਚ ਹਸਪੀਟਲ ਲਿਆਂਦੇ ਗਏ, ਜਿਨ੍ਹਾਂ ਨੂੰ ਨਾਲ ਦੀ ਨਾਲ ਬਠਿੰਡਾ ਤੇ ਫਰੀਦਕੋਟ ਦੇ ਹਸਪੀਟਲ ਲਈ ਰੈਫਰ ਕੀਤਾ ਗਿਆ ਤੇ ਬਾਕੀ ਬੱਤੀ ਬੰਦਿਆਂ ਦਾ ਇਲਾਜ ਇੱਥੇ ਚੱਲ ਰਿਹਾ ਹੈ।
ਤੇ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਪ੍ਰਬੰਧ ਕੀਤਾ ਗਿਆ ਇੱਥੇ?
ਜਿਵੇਂ ਹੀ ਇਹ ਇਨਸੀਡੈਂਟ ਧਿਆਨ ਵਿੱਚ ਆਇਆ ਪ੍ਰਸ਼ਾਸਨ ਦੇ, ਨਾਲ ਦੀ ਨਾਲ ਡੀਸੀ ਸਾਹਿਬ ਬਰਨਾਲਾ ਵੱਲੋਂ ਇੱਕ ਕਮੇਟੀ ਦਾ ਗਠਨ ਕੀਤਾ ਗਿਆ, ਜੋ ਉਰੇ ਪੂਰੀ ਤਰੀਕੇ ਨਾਲ ਦੇਖ ਰੇਖ ਕਰ ਰਹੀ ਹੈ। ਖਾਣਾ, ਪਾਣੀ, ਚਾਹ ਸਾਰੇ ਪੇਸ਼ੈਂਟਸ ਤੇ ਉਹਨਾਂ ਦੇ ਨਾਲ ਜਿੰਨੇ ਵੀ ਰਿਲੇਟਿਵਸ ਨੇ ਉਹਨਾਂ ਲਈ ਇੱਕ ਪ੍ਰਬੰਧ ਕੀਤਾ ਗਿਆ ਤਾਂ ਕਿ ਉਹਨਾਂ ਨੂੰ ਮਿਲ ਸਕੇ ਬਿਲਕੁਲ ਫ੍ਰੀ ਦੇ ਵਿੱਚ। ਦਵਾਈਆਂ, ਐਕਸਰੇ ਜਾਂ ਸੀਟੀ ਸਕੈਨ ਜਾਂ ਕੋਈ ਵੀ ਟੈਸਟ ਜਿਹੜੇ ਵੀ ਉਹਨਾਂ ਨੂੰ ਲੋੜ ਹੈ, ਉਹਨਾਂ ਸਭ ਨੂੰ ਫ੍ਰੀ ਦੇ ਵਿੱਚ ਪ੍ਰੋਵਾਈਡ ਕਰਨ ਲਈ ਪੂਰੀ ਪੂਰੀ ਸੁਵਿਧਾ ਦਿੱਤੀ ਜਾ ਰਹੀ ਹੈ।
ਖਾਣੇ ਪੀਣੇ ਦਾ ਪੂਰਾ ਅਰੇਂਜਮੈਂਟ ਕੀਤਾ?
ਜੀ।